ਉਹ ਕੋ ਬਿਨਾ ਕਿਸੇ ਹਾਨਸ ਘੋਮੇ ਘਟਨਾ ਨਾਲ ਜਿਹੜਾ 3 ਦਿਨ ਦਾ ਮਾਗੀ ਮੇਲਾ ਸੀਗਾ ਉਹ ਪੋਲਿਟਿਕਲ ਕਾਨਫਰੰਸਸ ਦੇ ਨਾਲ ਅੱਜ ਬੜੀ ਚੰਗੀ ਤਰ੍ਹਾਂ ਸਮਾਪਤ ਹੋ ਗਿਆ ਇੱਕ ਸੱਜੇ ਨਗਰ ਕੀਰਤਨ ਹੈਗੇ ਆ 5 ਜਾਂ 6 ਉਹ ਰਹਿ ਗਏ ਬਾਕੀ ਸਾਰਾ ਸਫਲ ਹੋ ਚੁੱਕਾ ਔਰ ਕਈ ਜਿਹੜੀਆਂ ਲੋਕਾਂ ਨੇ ਵੀ ਮੈਂ ਆਪ ਮੇਲੇ ਦੇ ਵਿੱਚ ਜਾਂ ਪਸ਼ੂ ਮੰਡੀ ਚ ਹੁਣ ਤੁਹਾਡੇ ਸਾਹਮਣੇ ਘੁੰਮ ਰਿਆ ਔਰ ਸਾਰਾ ਜ਼ਾਇਦਾ ਲਿਆ ਤੇ ਲੋਕਾਂ ਦਾ ਕਾਫੀ ਪੋਜ਼ਿਟਿਵ ਇਸ ਵਾਰ ਰਹੀ ਫੀਡਬੈਕ ਕਿ ਕਈ ਚੀਜ਼ਾਂ ਜਿਹੜੀਆਂ ਬੜੀ ਪਹਿਲ ਪਹਿਲੀ ਵਾਰ ਇੱਥੇ ਜਿਹੜੀ ਪੁਲਿਸ ਵੱਲੋਂ ਕੀਤੀਆਂ ਗਈਆਂ ਕੋਈ ਹੁੱਲੜਬਾਜੀ ਨਹੀਂ ਹੋਈ ਕੋਈ ਟਰੈਕਟਰ ਤੇ ਜਿੰਵੇਂ ਬੜੇ ਜ਼ੋਰ-ਜ਼ੋਰ ਦੀ ਗਾਣੇ-ਗੁਣੇ ਚੱਲਦੇ ਸੀਗੇ ਜਾਂ ਨਿਊਸੈਂਸ ਹੁੰਦੀ ਸੀਗੀ ਰਾਤ ਨੂੰ ਲੇਟ ਨਾਈਟ ਹਵਾਈ ਫਾਇਰ ਕੀਤੇ ਜਾਂਦੇ ਸੀਗੇ ਉਹ ਔਰ ਟ੍ਰੈਫਿਕ ਦਾ ਬੜਾ ਅੱਛਾ ਅਰੇਂਜਮੈਂਟ ਇਹਨਾਂ ਨੇ ਕੀਤਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਪੁਲਿਸ ਡਿਪਾਰਟਮੈਂਟ ਵੱਲੋਂ ਅਲੱਗ ਤੌਰ ਤੋਂ ਇੱਥੇ ਪਾਰਕਿੰਗ ਡੈਜ਼ਿਗਨੇਟਿਡ ਪਾਰਕਿੰਗ ਕੀਤੀ ਗਈ ਸੀ ਜਿੱਥੇ ਕਿ ਸਾਰਿਆਂ ਨੂੰ ਸਹੂਲਤ ਸੀਗੀ پارک ਗੱਡੀਆਂ ਕਰਨ ਦੀ ਨਿਕਾ ਅੱਗੇ ਪਹਿਲੇ ਉਹ ਕਹਿੰਦੇ 20-20 ਸਾਲ ਤੋਂ ਆ ਰਿਹਾ ਕਦੀ ਵੀ ਪਾਰਕਿੰਗ ਦਾ ਕੋਈ ਅਰੇਂਜਮੈਂਟ ਨਹੀਂ ਸੀ ਹੁੰਦਾ ਤੇ ਇੱਕ ਪੁਲਿਸ ਲਈ ਇਹ ਹੀ ਬੜੀ ਸ਼ਾਬਾਸ਼ੀ ਹੁੰਦੀ ਹੈ ਕਿ ਜਿਹੜਾ ਬਿਨਾਂ ਕੋਈ ਇਨਸੀਡੈਂਟ ਫਰੀ ਜੇ ਕੋਈ ਹੋ ਜੇ ਇਹ ਵੀ ਜਿਹੜਾ ਪਹਿਲੀ ਵਾਰੀ ਕੀਤਾ ਗਿਆ ਜੀ ਜਿਹੜੇ ਜਗ੍ਹਾ-ਜਗ੍ਹਾ ਤੇ ਸਾਰੇ ਜਿਹੜੇ ਮੇਲੇ ਦੇ ਜਿੰਨੇ ਵੀ ਵੈਨਿਊਜ਼ ਸੀਗੇ ਉੱਥੇ ਜਿਹੜੇ ਪੁਲਿਸ ਸਹਾਇਤਾ ਕੇਂਦਰ ਜਿਹੜੀ ਸਾਂਝ ਹੈਗੀ ਆ ਸਾਡੇ ਉਹਦੇ ਨਾਲ ਪੁਲਿਸ ਪਬਲਿਕ ਦੀ ਜਿਹੜੀ ਖਦਾ ਅਧਾਰਾ ਹੈਗਾ ਉਹਦੇ ਨਾਲ ਮਿਲ ਕੇ ਇਹਨਾਂ ਨੇ ਉਹ ਜਿਹੜੇ ਸਾਂਝ ਕੇਂਦਰ ਦੇ ਨਾਲ ਜਿਹੜੇ ਉਹ ਲਗਾਏ ਗਏ ਸੀਗੇ ਬੂਥ ਔਰ ਉੱਥੇ ਕਿਸੇ ਨੂੰ ਵੀ ਕੋਈ ਕੰਪਲੇਂਟ ਕਰਨੀ ਹੁੰਦੀ ਸੀ ਇਮੀਡੀਏਟਲੀ ਜਿਹੜੀ ਪੁਲਿਸ ਫੋਰਸ ਉੱਥੇ ਮੌਜੂਦ ਹੁੰਦੀ ਸੀ 24x7 ਜਿੰਨੇ ਦਿਨ ਵੀ ਇਹ ਮੇਲਾ ਚੱਲਿਆ ਔਰ ਕੱਲ ਤੱਕ ਉਹ ਬਿਲਕੁਲ ਕੈਮ ਰਹਿਣਗੇ ਔਰ ਕਿਸੇ ਨੂੰ ਵੀ ਕੋਈ ਤਕਲੀਫ ਹੋਈ ਹੈ ਜਾਂ ਕੋਈ ਬੱਚਾ ਗੁੰਮ ਹੈ ਤਾਂ ਉਥੋਂ ਉਥੋਂ ਰਿਟ੍ਰੀਵ ਕੀਤਾ ਗਿਆ ਔਰ ਉਹਨਾਂ ਤੋਂ ਮਾਪਿਆਂ ਤੱਕ ਪਹੁੰਚਾਇਆ ਗਿਆ ਉਹਨੂੰ